ਕਿਵੇਂ ਦਾ ਐਕਸਪੀਰੀਅੰਸ ਰਿਹਾ, ਦਿੱਲੀ ਗਏ ਹੋ?
बहुत अच्छा रहा।
ਕੀ ਗੱਲ ਹੋਈ ਪੀਐਮ ਸਾਹਿਬ ਨਾਲ?
एक बात तो ये आपने क्या की है ना, मैंने बोला जब मिशन सिंदूर शुरू हुआ था, हमारे गांव में फौजी आए थे, मैंने उनकी सेवा की थी, दूध चाय लस्सी लेके जाता था।
ਡਰ ਨਹੀਂ ਲੱਗਿਆ ਸੀਗਾ ਉਦੋਂ ਜਦੋਂ ਜਾਂਦੇ ਸੀਗੇ ਚਾਹ ਲੱਸੀ ਲੈ ਕੇ?
नहीं, डर नहीं लगे।
ਤੇ ਘਰਦਿਆਂ ਨੇ ਨਹੀਂ ਰੋਕਿਆ, ਪਾਪਾ ਹੋਰਾਂ ਨੇ ਰੋਕਿਆ ਨਹੀਂ ਕਿ ਨਾ ਸ਼ਵਨ, ਨਹੀਂ ਜਾਣਾਗਾ? ਡਰੈਸ ਤੁਹਾਨੂੰ ਕਿੰਨੇ ਲੈ ਕੇ ਦਿੱਤੀ ਆ? ਬੜੇ ਸੋਹਣੇ ਲੱਗੇ ਜਾਂਦੇ ਹੋ।
ਪੀਐਮ।
ਇੰਨੀ ਛੋਟੀ ਜੀ ਉਮਰ ਦੇ ਵਿੱਚ ਬੱਚੇ ਨੇ ਤੁਹਾਡਾ ਨਾਮ ਰੋਸ਼ਨ ਕਰ ਦਿੱਤਾ ਹੋਇਆ।
ਹਾਂਜੀ ਹਾਂਜੀ ਬਹੁਤ ਹੀ ਸਾਡਾ ਇਹਨਾਂ ਨਾਮ ਰੋਸ਼ਨ ਕੀਤਾ ਤੇ ਬਹੁਤ ਹੀ ਵਧੀਆ ਕੰਮ ਕੀਤਾ। ਸੂਈ ਆਏ ਵਿਆਹ ਵਰਗਾ ਮਾਹੌਲ ਸੀ ਤੇ ਬਹੁਤ ਹੀ ਸਾਰੇ ਪੰਜਾਬ ਵਾਸਤੇ ਹੀ ਇਹਦਾ ਮਾਣ ਵਾਲੀ ਗੱਲ ਹੈ ਵੀ ਛੋਟੇ ਜਿਹੇ ਬੱਚੇ ਨੇ ਸਾਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ।
ਹੂੰ
ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦਾ ਤਾਂ ਹੋਣਾ ਹੀ ਹੋਣਾ, ਸਾਰੇ ਬਾਕੀ ਯਾਨੀ ਕਿ ਪੰਜਾਬ ਦਾ ਹੀ।
ਹਾਂਜੀ,
ਹਾਂਜੀ, ਰੈਗੂਲਰ ਪੰਦਰਾਂ ਦਿਨ ਉਹਨਾਂ ਦੇ ਕੋਲ ਹੀ ਜਾਂਦਾ ਰਿਹਾ, ਉਹਨਾਂ ਦੇ ਕੋਲੋਂ ਖਾਣਾ ਪੀਣਾ ਖਾਂਦਾ ਰਿਹਾ।
ਰੈਗੂਲਰ ਜਾਂਦਾ ਰਿਹਾ? ਅੱਛਾ।
ਤੇ ਉਹਨਾਂ ਦੇ ਪੇੜ ਦੇ ਦਾ ਇੰਨਾ ਕੁ ਉਹਨਾਂ ਨਾਲ ਲਗਾਓ ਬਣ ਗਿਆ ਸੀ ਵੀ ਉਹਨਾਂ ਦੇ ਪੇੜ ਦੇ ਉੱਪਰ ਇਹਨੇ ਲੇਟ ਜਾਣਾ, ਜਿੱਦਾਂ ਮਰਜ਼ੀ ਉਹਨਾਂ ਨਾਲ ਖੇਡਣਾ ਹੱਸਣਾ।
ਹੂੰ ਅੱਛਾ।
ਹਾਂਜੀ।
ਸ਼ੁਰੂ ਤੋਂ ਹੀ ਬਹਾਦਰੀ ਲਈ ਔਰ ਕੁਰਬਾਨੀਆਂ ਲਈ ਮੋਹਰੀ ਰਹੇ।
ਬਿਲਕੁਲ। ਹੂੰ
ਸੋ ਪਿਤਾ ਔਰ ਇਹਨਾਂ ਦੇ ਪਰਿਵਾਰ ਦੇ ਜਿਹੜੇ ਸੰਸਕਾਰ ਨੇ ਇਸ ਬੱਚੇ ਦੇ ਵਿੱਚ ਨੇ, ਜਿਹੜੇ ਜਿਹਦੇ ਅੰਦਰ ਇਹ ਜਜ਼ਬਾ ਸੀ। ਕੱਦ ਬੇਸ਼ੱਕ ਬਿਲਕੁਲ ਛੋਟਾ ਹੈ, ਲੇਕਿਨ ਇਹਦੀ ਸੋਚ ਬਹੁਤ ਵੱਡੀ ਹੈ।
ਬਿਲਕੁਲ, ਉਮਰ ਛੋਟੀ।
ਪ੍ਰਾਈਮ ਮਿਨਿਸਟਰ ਸਾਹਿਬ ਇਸ ਬੱਚੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਬੱਚੇ ਦਾ ਹੌਸਲਾ ਦੇਖੋ ਔਰ ਕੌਨਫੀਡੈਂਸ ਲੈਵਲ ਇਹਦਾ ਕਿੰਨਾ ਸੀਗਾ ਕਿ ਨਹੀਂ ਤਾਂ ਬੱਚੇ ਘਬਰਾ ਜਾਂਦੇ।
ਕੌਨਫੀਡੈਂਸ। ਬਿਲਕੁਲ।
ਹੁਣ।
ਪੰਜਾਬ ਦੇ ਫਿਰੋਜ਼ਪੁਰ ਸਰਹੱਦੀ ਹਲਕੇ ਦਾ ਇੱਕ ਛੋਟਾ ਜਿਹਾ ਬੱਚਾ ਜਿਹੜਾ ਕਿ ਰਾਸ਼ਟਰਪਤੀ ਤੱਕ ਪਹੁੰਚਦਾ ਹੈ, ਰਾਸ਼ਟਰਪਤੀ ਦੇ ਵੱਲੋਂ ਸਨਮਾਨਿਤ ਕੀਤਾ ਜਾਂਦਾ ਹੈ। ਆਪਰੇਸ਼ਨ ਸਿੰਦੂਰ ਦੇ ਦੌਰਾਨ ਇਸ ਛੋਟੇ ਜਿਹੇ ਬੱਚੇ ਨੇ ਅਹਿਮ ਭੂਮਿਕਾ ਨਿਭਾਈ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਵੱਲੋਂ ਸਪੈਸ਼ਲੀ ਸੱਦਿਆ ਗਿਆ। ਉਹਨਾਂ ਨੇ ਸ਼ਵਨ ਦੇ ਨਾਲ ਗੱਲਬਾਤ ਵੀ ਕੀਤੀ। ਅੱਜ ਸ਼ਵਨ ਵਿਧਾਨ ਸਭਾ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਸ਼ਵਨ ਦੇ ਨਾਲ ਗੱਲਬਾਤ ਵੀ ਕਰਾਂਗੇ। ਆਪਣੇ ਪੇਰੈਂਟਸ ਦੇ ਨਾਲ ਪਹੁੰਚੇ ਨੇ, ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਸ਼ਵਨ ਨੂੰ ਸਨਮਾਨਿਤ। ਸ਼ਵਨ, ਕੀ ਕਿਵੇਂ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ?
हाँ जी, ठीक है।
ਕਿਵੇਂ ਦਾ ਐਕਸਪੀਰੀਅੰਸ ਰਿਹਾ, ਦਿੱਲੀ ਗਏ ਹੋ?
बहुत अच्छा रहा।
ਕੀ ਗੱਲ ਹੋਈ ਪੀਐਮ ਸਾਹਿਬ ਨਾਲ?
पीएम साहब ने यही बात तो ये आपने क्या की है ना, मैंने बोला जब मिशन सिंदूर शुरू हुआ था, हमारे गांव में फौजी आए थे, मैंने उनकी सेवा की थी, दूध चाय लस्सी लेके जाता था। हाँ।
ਡਰ ਨਹੀਂ ਲੱਗਿਆ ਸੀਗਾ ਉਦੋਂ ਜਦੋਂ ਜਾਂਦੇ ਸੀਗੇ ਚਾਹ ਲੱਸੀ ਲੈ ਕੇ?
नहीं, डर नहीं लगे।
ਤੇ ਘਰਦਿਆਂ ਨੇ ਨਹੀਂ ਰੋਕਿਆ, ਪਾਪਾ ਹੋਰਾਂ ਨੇ ਰੋਕਿਆ ਨਹੀਂ ਕਿ ਨਾ ਸ਼ਵਨ, ਨਹੀਂ ਜਾਣਾਗਾ?
नहीं, डर नहीं रोका किसी।
ਨਹੀਂ ਰੋਕਿਆ। ਤੇ ਅਹ, ਤੁਹਾਨੂੰ ਜਦੋਂ ਰਾਸ਼ਟਰਪਤੀ ਨੇ ਮੈਡਲ ਦਿੱਤਾ, ਉਹਨਾਂ ਨੇ ਗੱਲ ਕੀਤੀ ਤੁਹਾਡੇ ਨਾਲ ਕੋਈ?
नहीं, यस।
ਹਾਂ, ਉਹਨਾਂ ਨੇ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ।
नहीं, उन्होंने नहीं बात हुई।
ਹੋਰ ਕੀ ਕੁਝ ਪੁੱਛਿਆ ਪੀਐਮ ਨੇ?
पीएम साहब ने यही पूछा था आपने क्या किया था।
ਅੱਛਾ।
अ, मैंने बोला जब मिशन सिंदूर शुरू हुआ था, हमारे गांव में फौजी आए थे, मैंने उनकी सेवा की थी, दूध चाय लस्सी लेके जाता था।
ਹਮ, ਫਿਰ ਵਧੀਆ ਲੱਗਿਆ ਜਦੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ?
हाँ जी, बहुत ਵਧੀਆ।
ਤੇ ਆਹ ਡਰੈਸ ਤੁਹਾਨੂੰ ਕਿੰਨੇ ਲੈ ਕੇ ਦਿੱਤੀ ਆ? ਬੜੇ ਸੋਹਣੇ ਲੱਗੇ ਜਾਂਦੇ ਹੋ।
ਪੀਐਮ।
ਅੱਛਾ, ਕੀ ਬਾਤ ਹੈ। ਅ, ਸ਼ਵਨ ਦੇ ਫਾਦਰ ਵੀ ਸਾਡੇ ਨਾਲ ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਇੰਨੀ ਛੋਟੀ ਜੀ ਉਮਰ ਦੇ ਵਿੱਚ ਬੱਚੇ ਨੇ ਤੁਹਾਡਾ ਨਾਮ ਰੋਸ਼ਨ ਕਰ ਦਿੱਤਾ ਹੋਇਆ।
ਹਾਂਜੀ ਹਾਂਜੀ, ਬਹੁਤ ਹੀ ਸਾਡਾ ਇਹਨਾਂ ਨਾਂ ਰੋਸ਼ਨ ਕੀਤਾ ਤੇ ਬਹੁਤ ਹੀ ਵਧੀਆ ਕੰਮ ਕੀਤਾ। ਹਾਂਜੀ,
ਫਿਰੋਜ਼ਪੁਰ ਹਲਕੇ ਤੋਂ ਇੱਕ ਪਿਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ, ਸਰਹੱਦੀ ਇਲਾਕਾ, ਉੱਥੋਂ ਉੱਠ ਕੇ ਅ, ਜਦੋਂ ਪੀਐਮ ਨੇ ਸਨਮਾਨਿਤ ਕੀਤਾ, ਕਿਵੇਂ ਦਾ ਅ, ਪਿਓ ਦਾ ਕਹਿੰਦੇ ਸੀਨਾ ਚੌੜਾ ਹੋ ਜਾਂਦਾ ਜਦੋਂ ਪੁੱਤ ਕੁਝ ਕਰਦਾ।
ਬਹੁਤ ਹੀ ਜ਼ਿਆਦਾ ਸੀਨਾ ਚੌੜਾ ਹੋਇਆ ਤੇ ਬਹੁਤ ਹੀ ਗਰਵ ਵਾਲੀ ਗੱਲ ਹੈ ਤੇ ਬਹੁਤ ਹੀ ਜਦੋਂ ਵਾਪਸ ਵੀ ਆਏ ਵਿਆਹ ਵਰਗਾ ਮਾਹੌਲ ਸੀ ਤੇ ਬਹੁਤ ਹੀ ਸਾਰੇ ਪੰਜਾਬ ਵਾਸਤੇ ਹੀ ਇਹਦਾ ਮਾਣ ਵਾਲੀ ਗੱਲ ਹੈ ਵੀ ਛੋਟੇ ਜਿਹੇ ਬੱਚੇ ਨੇ ਸਾਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ।
ਹੂੰ।
ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦਾ ਤਾਂ ਹੋਣਾ ਹੀ ਹੋਣਾ, ਸਾਰੇ ਬਾਗ ਯਾਨੀ ਕਿ ਪੰਜਾਬ ਦਾ ਹੀ ਹੋਣਾ।
ਹਾਂਜੀ। ਤੁਸੀਂ ਕਦੀ ਅ, ਰੋਕਿਆ ਨਹੀਂ ਸੀ ਜਦੋਂ ਸ਼ਵਨ ਉਦੋਂ ਦੁੱਧ ਲੱਸੀ ਲੈ ਕੇ ਜਾਂਦਾ ਸੀ?
ਨਹੀਂ ਮੈਡਮ, ਕਦੇ ਨਹੀਂ ਰੁਕਿਆ। ਕਹਿੰਦਾ ਸੀ ਮੈਂ ਜਾਣਾ ਤੇ ਇਹਦੀ ਮੰਮਾ ਬਣਾ ਦਿੰਦੀ ਸੀ ਤੇ ਲੈ ਕੇ ਚਲਾ ਜਾਂਦਾ ਸੀ।
ਅੱਛਾ, ਰੈਗੂਲਰ ਜਾਂਦਾ ਰਿਹਾ?
ਹਾਂਜੀ, ਰੈਗੂਲਰ ਪੰਦਰਾਂ ਦਿਨ ਉਹਨਾਂ ਦੇ ਕੋਲ ਹੀ ਜਾਂਦਾ ਰਿਹਾ, ਉਹਨਾਂ ਦੇ ਕੋਲੋਂ ਖਾਣਾ ਪੀਣਾ ਖਾਂਦਾ ਰਿਹਾ ਤੇ ਉਹਨਾਂ ਦੇ ਪੇੜ ਦੇ ਦਾ ਇੰਨਾ ਕੁ ਉਹਨਾਂ ਨਾਲ ਲਗਾਓ ਬਣ ਗਿਆ ਸੀ ਵੀ ਉਹਨਾਂ ਦੇ ਪੇੜ ਦੇ ਉੱਪਰ ਇਹਨੇ ਲੇਟ ਜਾਣਾ, ਜਿੱਦਾਂ ਮਰਜ਼ੀ ਉਹਨਾਂ ਨਾਲ ਖੇਡਣਾ ਹੱਸਣਾ।
ਅੱਛਾ। ਅੱਛਾ, ਮੈਨੂੰ ਲੱਗਦਾ ਤੁਹਾਡਾ ਪੁੱਤ ਘੱਟ ਉਹਨਾਂ ਦਾ ਵੱਧ ਬਣ ਗਿਆ ਹੋਊਗਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਵੱਧ ਹੈ ਜੀ। ਤੇ ਹੁਣ ਹਾਂਜੀ, ਹੁਣ ਵੀ ਦਿੱਲੀ ਜਦੋਂ ਅਵਾਰਡ ਲਈ ਬੁਲਾਇਆ ਤਾਂ ਲੈਫਟੀਨੈਂਟ ਕਰਨਲ ਕਮਲਿੰਦਰ ਸਿੰਘ ਨਾਲ ਹੀ ਗਏ ਨੇ ਸਾਡੇ।
ਕੀ ਬਾਤ। ਅੱਛਾ, ਅ, ਰਜਨੀਸ਼ ਦਹੀਆ ਵਿਧਾਇਕ ਨੇ ਫਿਰੋਜ਼ਪੁਰ ਤੋਂ ਸਾਡੇ ਨਾਲ ਨੇ, ਇਹਨਾਂ ਨੇ ਵੀ ਜਾ ਕੇ ਸ਼ਵਨ ਨੂੰ ਉਤਸ਼ਾਹਿਤ ਕੀਤਾ ਸੀਗਾ।
ਹਾਂਜੀ।
ਤੁਹਾਡੇ ਹਲਕੇ ਦਾ ਛੋਟਾ ਜਿਹਾ ਬੱਚਾ ਹੈ, ਪੰਜਾਬ ਦਾ ਨਾਮ ਤਾਂ ਰੋਸ਼ਨ ਕੀਤਾ ਹੀ ਕੀਤਾ, ਪਰ ਤੁਹਾਡੇ ਹਲਕੇ ਤੋਂ ਉੱਠ ਕੇ ਆਇਆ, ਇੱਕ ਸਰਹੱਦੀ ਕਿਤੇ ਬੈਕ ਬੈਕਵਰਡ ਏਰੀਆ ਮੰਨਿਆ ਜਾਂਦਾ ਹੈ, ਅੱਜ ਪ੍ਰਾਊਡ ਫੀਲ ਹੋ ਰਿਹਾ ਇਸ ਬੱਚੇ
ਦੇਖੋ ਜੀ, ਮੇਰੇ ਵਾਸਤੇ ਹੀ ਨਹੀਂ, ਇਹ ਪੂਰੇ ਪੰਜਾਬ ਵਾਸਤੇ ਮਾਣ ਵਾਲੀ ਗੱਲ ਹੈ ਕਿ ਇਸ ਬੱਚੇ ਦੇ ਕਰਕੇ ਅੱਜ ਜਿਹੜਾ ਮੇਰੇ ਹਲਕਾ ਫਿਰੋਜ਼ਪੁਰ ਦਿਹਾਤੀ ਦਾ ਕਸਬਾ ਮਮਦੋਟ ਔਰ ਪਿੰਡ ਤਰਾਂ ਵਾਲੀ, ਇਹ ਪਿੰਡ ਅੱਜ ਸਟੇਟ ਲੈਵਲ ਤੇ ਨਹੀਂ, ਨੈਸ਼ਨਲ ਲੈਵਲ ਤੇ ਨਹੀਂ, ਇੰਟਰਨੈਸ਼ਨਲ ਲੈਵਲ ਤੇ ਇਹਦੀ ਪਹਿਚਾਣ ਬਣ ਚੁੱਕੀ ਹੈ। ਦੇਖੋ ਇਹਦੀ ਵੀਰਤਾ ਦੇਖੋ ਬੱਚੇ ਦੀ। ਮੈਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਹੋਰ ਇਨਫੋਰਮੇਸ਼ਨ ਸ਼ੇਅਰ ਕਰ ਰਿਹਾ। ਬੱਚੇ ਦੀ ਉਮਰ ਦਸ ਸਾਲ, ਇਹ ਬੱਚਾ ਡਾਇਬਟਿਕ ਹੈ, ਸ਼ੂਗਰ ਪੇਸ਼ੈਂਟ ਹੈ, ਚਾਰ ਸਾਲ ਤੋਂ ਇਸ ਬੱਚੇ ਨੂੰ ਸ਼ੂਗਰ। ਔਰ ਤੁਸੀਂ ਇਹ ਵੇਖੋ ਕਿ ਇਹ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਹੋਇਆ, ਜਿਸ ਦਿਨ ਇਹ ਸੇਵਾ ਕਰਦਾ ਸੀ, ਜਦੋਂ ਆਪਰੇਸ਼ਨ ਸਿੰਦੂਰ ਚੱਲ ਰਿਹਾ ਸੀ, ਉਦੋਂ ਇਹ ਸਰਕਾਰੀ ਸਕੂਲ ਦਾ ਬੱਚਾ ਇਹ ਉੱਥੇ ਸੇਵਾ ਕਰਨ ਜਾਂਦਾ ਸੀਗਾ। ਜਦੋਂ ਹਾਈਲਾਈਟ ਹੋਇਆ ਤੇ ਇੱਕ ਆਰਮੀ ਜਿਹੜੀ ਗੋਲਡਨ ਐਰੋ, ਉਹਨਾਂ ਨੇ ਇਹਨੂੰ ਅਡਾਪਟ ਕਰ ਲਿਆ। ਫਿਰ ਉਸ ਤੋਂ ਬਾਅਦ ਇਹਦੀ ਪ੍ਰਾਈਵੇਟ ਸਕੂਲ ਦੇ ਵਿੱਚ ਇਹਨੂੰ ਦਾਖਲ ਕਰਿਆ। ਮੈਂ ਸਮਝਦਾ ਕਿ ਜੇ ਇਹੋ ਜਿਹਾ ਜਜ਼ਬਾ ਹਰ ਇੱਕ ਬੱਚੇ ਔਰ ਹਰ ਇੱਕ ਨੌਜਵਾਨ ਦੇ ਦਿਲਾਂ ਦੇ ਵਿੱਚ ਆ ਜਾਏ ਤਾਂ ਸਾਡੇ ਦੇਸ਼ ਵੱਲ ਕੋਈ ਅੱਖ ਚੱਕ ਕੇ ਨਹੀਂ ਵੇਖ ਸਕਦਾ। ਹਿੰਮਤ ਤਾਂ ਅੱਜ ਵੀ ਨਹੀਂ ਹੈ ਕਿਸੇ ਦੀ ਸਾਡੇ ਦੇਸ਼ ਵੱਲ ਅੱਖ ਚੱਕ ਕੇ ਝਾਕਣ ਦੀ। ਔਰ ਪੰਜਾਬ ਤਾਂ ਵੈਸੇ ਹੀ ਸ਼ੁਰੂ ਤੋਂ ਹੀ ਬਹਾਦਰੀ ਲਈ ਔਰ ਕੁਰਬਾਨੀਆਂ ਲਈ ਮੋਹਰੀ ਰਿਹਾ। ਸੋ ਪਿਤਾ ਔਰ ਇਹਨਾਂ ਦੇ ਪਰਿਵਾਰ ਦੇ ਜਿਹੜੇ ਸੰਸਕਾਰ ਨੇ ਇਸ ਬੱਚੇ ਦੇ ਵਿੱਚ ਨੇ, ਜਿਹੜੇ ਜਿਹਦੇ ਅੰਦਰ ਇਹ ਜਜ਼ਬਾ ਸੀ। ਕੱਦ ਬੇਸ਼ੱਕ ਬਿਲਕੁਲ ਛੋਟਾ ਹੈ, ਲੇਕਿਨ ਇਹਦੀ ਸੋਚ ਬਹੁਤ ਵੱਡੀ ਹੈ, ਲੇਕਿਨ ਸੋਚ ਬਹੁਤ ਵੱਡੀ ਹੈ ਔਰ ਸੋਚ ਨੂੰ ਸਲੂਟ ਹੈ।
ਬਿਲਕੁਲ, ਉਮਰ ਛੋਟੀ, ਕੱਦ ਛੋਟਾ, ਪਰ ਸੋਚ ਵਾਕਈ ਵੱਡੀ।
ਤੁਸੀਂ ਵੇਖਿਆ ਕਿ ਜਦੋਂ ਮਾਨਯੋਗ ਪ੍ਰਾਈਮ ਮਿਨਿਸਟਰ ਸਾਹਿਬ ਇਸ ਬੱਚੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਬੱਚੇ ਦਾ ਹੌਸਲਾ ਦੇਖੋ ਔਰ ਕੌਨਫੀਡੈਂਸ ਲੈਵਲ ਇਹਦਾ ਕਿੰਨਾ ਸੀਗਾ ਕਿ ਨਹੀਂ ਤਾਂ ਬੱਚੇ ਘਬਰਾ ਜਾਂਦੇ।
ਕੌਨਫੀਡੈਂਸ
ਹੁਣ ਤੁਸੀਂ ਦੇਖੋ ਸਵੇਰ ਤੋਂ ਕਿੰਨੀ ਮੀਡੀਆ ਚੈਨਲਸ ਇਹਨੂੰ ਕਵਰ ਕਰ ਰਹੇ ਨੇ ਔਰ ਹਰ ਇੱਕ ਨੂੰ ਬੜੀ ਵਧੀਆ ਤਰੀਕੇ ਨਾਲ ਜਵਾਬ ਦੇ ਰਹੇ।
ਪ੍ਰੋਪਰ।
ਸੋ ਮੈਂ ਪਰਮਾਤਮਾ ਦਾ ਧੰਨਵਾਦੀ ਹਾਂ, ਗੁਰੂ ਸਾਹਿਬ ਜੀ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਜਿਹੜੇ ਖੁਸ਼ੀ ਦੇ ਪਲ ਲੈ ਕੇ ਆਏ ਨੇ ਔਰ ਮੇਰੇ ਹਲਕਾ ਫਿਰੋਜ਼ਪੁਰ ਦਿਹਾਤੀ ਨੂੰ ਇੱਕ ਵੱਖਰੀ ਪਹਿਚਾਣ ਦਿੱਤੀ।
ਅੱਜ ਸਪੀਕਰ ਸਾਹਿਬ ਨੇ ਸੱਦਿਆ ਬੱਚੇ ਨੂੰ ਸਨਮਾਨਿਤ ਕਰਨ।
ਹਾਂ, ਮੈਂ ਸਪੀਕਰ ਸਾਹਿਬ ਨਾਲ ਗੱਲ ਕੀਤੀ ਸੀ। ਮੈਂ ਪਰਸੋਂ ਇਹਨਾਂ ਦੇ ਜਦੋਂ ਘਰੇ ਗਿਆ ਸੀਗਾ, ਜਦੋਂ ਬੱਚਾ ਆਇਆ ਤਾਂ ਮੈਂ ਸਪੀਕਰ ਸਾਹਿਬ ਨਾਲ ਗੱਲ ਕੀਤੀ ਸੀ। ਸਪੀਕਰ ਸਾਹਿਬ ਨੇ ਇਨਵਾਈਟ ਕੀਤਾ ਇਹਨਾਂ ਨੂੰ ਔਰ ਪਲੱਸ ਅੱਜ ਜੇ ਸਮਾਂ ਮਿਲੇ ਤਾਂ ਮਾਨਯੋਗ ਸੀਐਮ ਸਾਹਿਬ ਨੂੰ ਵੀ ਅਸੀਂ ਮਿਲਾਂਗੇ, ਬੱਚੇ ਨੂੰ।
ਤਾਂ ਬਿਲਕੁਲ ਛੋਟਾ ਜਿਹਾ ਬੱਚਾ ਜਿਸ ਨੇ ਨਾ ਸਿਰਫ ਆਪਣੇ ਪਿੰਡ ਦਾ, ਆਪਣੇ ਹਲਕੇ ਦਾ, ਬਲਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਆਪਰੇਸ਼ਨ ਸੰਦੂਰ ਦੇ ਦੌਰਾਨ ਇਹ ਬੱਚਾ ਖੂਬ ਇਹਦੀ ਵੀਡੀਓ ਵਾਇਰਲ ਹੋਈਆਂ ਸੀ, ਜਦੋਂ ਆਰਮੀ ਵਾਲਿਆਂ ਦੇ ਲਈ ਇਹ ਸੇਵਾ ਕਰ ਰਿਹਾ ਸੀ, ਦੁੱਧ ਲੱਸੀ ਉਹਨਾਂ ਨੂੰ ਪਿਲਾ ਰਿਹਾ ਸੀ। ਉਸੇ ਦੇ ਚੱਲਦੇ ਇਸ ਬੱਚੇ ਨੂੰ ਰਾਸ਼ਟਰਪਤੀ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਪੀਐਮ ਮੋਦੀ ਹੋਰਾਂ ਨੇ ਇਹਨਾਂ ਦੇ ਨਾਲ ਗੱਲਬਾਤ ਇਸ ਬੱਚੇ ਦੇ ਨਾਲ ਕੀਤੀ ਹੈ ਤੇ ਜਜ਼ਬਾ ਦੇਖੋ, ਛੋਟੀ ਜਿਹੀ ਉਮਰ ਦੇ ਵਿੱਚ ਐਡੀ ਬਿਮਾਰੀ ਦੇ ਬਾਵਜੂਦ ਇਹ ਬੱਚਾ ਕਿੱਡਾ ਜਨੂਨ ਵਾਲਾ ਹੈ। ਵਾਕਿਆ ਹੀ ਕਹਿੰਦੇ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਸੂਰਵੀਰਾਂ ਬਹਾਦਰਾਂ ਦੀ ਧਰਤੀ ਹੈ ਤੇ ਉਹ ਇਹ ਸੂਰਵੀਰ ਬਹਾਦਰ ਜਿਹੜਾ ਹੈ, ਪੰਜਾਬ ਦਾ ਯੋਧਾ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹਦਾ ਫਿਊਚਰ ਕਿੰਨਾ ਬ੍ਰਾਈਟ ਹੋਏਗਾ ਜਦੋਂ ਇੰਨੀ ਨਿੱਕੀ ਉਮਰ ਦੇ ਵਿੱਚ ਐਡੀ ਵੱਡੀ ਸੋਚ ਲੈ ਕੇ ਇਹ ਚੱਲ ਰਿਹਾ।